ਤਿੰਨ ਠੱਗਾਂ ਦੇ ਟੋਲੇ ਨੇ ਲੁੱਟ ਲਿਆ ਪਰਿਵਾਰ 80000 ਰੁਪਏ ਨਕਦ ਤੇ ਸੋਨੇ ਦੇ ਗਹਿਣੇ ਲੈ ਕੇ ਹੋਏ ਰਫੂ ਚੱਕਰ ਪੀੜਤ ਪਰਿਵਾਰ ਦੇ ਦੱਸਣ ਮੁਤਾਬਕ ਕਿ ਅਚਾਨਕ ਹੀ ਤਿੰਨ ਠੱਗਾਂ ਦਾ ਇੱਕ ਟੋਲਾ ਪਹੁੰਚ ਜਾਂਦਾ ਹੈ ਤੇ ਬਿਮਾਰ ਵਿਅਕਤੀ ਨੂੰ ਘਰ ਅੰਦਰ ਲਿਜਾ ਕੇ ਉਸ ਨੂੰ ਠੀਕ ਕਰਨ ਦੇ ਨਾਂ ਤੇ ਛਾਤ ਢੰਗ ਦੇ ਨਾਲ ਉਸ ਦੀ ਪਤਨੀ ਨੂੰ ਇਹ ਕਹਿੰਦੇ ਹਨ ਕਿ ਘਰ ਵਿੱਚ ਜਿੰਨਾ ਵੀ ਸੋਨਾ ਗਹਿਣਾ ਅਤੇ ਪੈਸੇ ਹਨ ਉਹ ਇੱਕ ਜਗ੍ਹਾ ਤੇ ਲੈ ਕੇ ਆਉਣਾ ਘਟਨਾ ਕਰਨ ਨੂੰ ਅੰਜਾਮ ਦਿੰਦੇ ਹੋਏ ਛਾਤਰ ਜੋ ਠੱਗ ਇਸ ਘਰ ਵਿੱਚੋਂ ਸੋਨੇ ਦੇ ਗਹਿਣੇ ਤੇ 80000 ਰੁਪਏ ਨਕਦ ਲੈ ਕੇ ਫਰਾਰ ਹੋ ਗਏ ਹਨ ਘਟਨਾ ਦੇ ਸਬੰਧ ਵਿੱਚ ਬਿਮਾਰ ਵਿਅਕਤੀ ਦੀ ਬੇਟੀ ਜੋ ਪੜਾ ਮੈਂ BCA ਫਰਸਟ ਈਅਰ ਵਿੱਚ ਸਟੱਡੀ ਕਰ ਰਹੀ ਹਾਂ ਇਸ ਟਾਈਮ ਤੇ ਤੇ ਮੇਰੇ ਪਾਪਾ ਮੰਮਾ ਨਾਲ ਠੱਗੀ ਹੋ ਗਈ ਧੀ ਮੈਂ ਇਸ ਟਾਈਮ ਉਸ ਟਾਈਮ ਕ ਆ ਰਹੀ ਸੀ ਮੈਂ ਨਾ ਆ ਰਹੀ ਸੀ ਉਸ ਟਾਈਮ ਤੇ ਤੇ ਕੋਈ ਦੋ ਜਣੇ ਆਏ ਦੇ ਪਹਿਲਾਂ ਇੱਕ ਜਣਾ ਆਇਆ ਇਹ ਕੋਈ ਮੰਮਾ ਮੰਮਾ ਨੂੰ ਪੁੱਛ ਰਿਹਾ ਹੈ ਕਿ ਐਡਰੈਸ ਵੱਲੋਂ ਕਿ ਸ਼ਿਵ ਜੀ ਦਾ ਮੰਦਿਰ ਕਿੱਥੇ ਆ ਤੇ ਮਮਾ ਨੇ ਨਹੀਂ ਦੱਸਿਆ ਮਮਾ ਕਹਿੰਦੇ ਮੈਨੂੰ ਨਹੀਂ ਸੀ ਪਤਾ ਹੈਗਾ ਪਿੱਛੇ ਦੋ ਜਾਣੇ ਆਏ ਆ ਇੱਕ ਮੀਆਂ ਬੀਵੀ ਆਏ ਦੇ ਆ ਉਹਨਾਂ ਨੇ ਗੱਲਾਂ ਵਿੱਚ ਲਗਾ ਲਿਆ ਫੁੱਕਾ ਮਾਰਤੀਆਂ ਇਹਨਾਂ ਦੇ ਉੱਤੇ ਉਹ ਬਾਬਾ ਵੀ ਪਿੱਛੋਂ ਮੁੜ ਕੇ ਆ ਗਿਆ ਜਦੋਂ ਜਦ ਕਿ ਉਹਨੂੰ ਅੱਗੇ ਚੱਲ ਜਾਣਾ ਚਾਹੀਦਾ ਸੀ ਉਹਨੂੰ ਤੇ ਪਤਾ ਹੀ ਨਹੀਂ ਸੀਗਾ ਇਸ ਬਾਰੇ ਕਿ ਉਹਨਾਂ ਨੇ ਗੱਲ ਕੀਤੀ ਦੀ ਹੋਈ ਆ ਦੋ ਜਾਣਿਆਂ ਨੇ ਪਿੱਛੇ ਉਹ ਫਿਰ ਵਾਪਸ ਆ ਰਿਹਾ ਮੁੜ ਕੇ ਉਹਨਾਂ ਨੇ ਮਮਾ ਨੂੰ ਮਮਾ ਪਾਣੀ ਲੈਣ ਅੰਦਰ ਆਏ ਦੇ ਆ ਮਮਾ ਹਲੇ ਬਾਹਰ ਜਾ ਰਹੀ ਆ ਤੇ ਉਹ ਬਾਬਾ ਪਾਪਾ ਨੂੰ ਅੰਦਰ ਲੈ ਕੇ ਵਾਪਸ ਆ ਰਿਹਾ ਵਾ ਤੇ ਮਮਾ ਪਿੱਛੇ ਪਿੱਛੇ ਆ ਰਹੇ ਤੇ ਮਹਲਿਨਾ ਆ ਕੇ ਆਈਆਂ ਮਮਾ ਮੈਨੂੰ ਕਹਿ ਰਿਹਾ ਕਿ ਬੇਟਾ ਤੂੰ ਇਹਨਾਂ ਨੂੰ ਬਾਬਾ ਜੀ ਨਹੀਂ ਕਹਿਣਾ ਤੂੰ ਇਹਨਾਂ ਨੂੰ मामੂ ਕਹਿਣਾ ਵਾ ਠੀਕ ਹੈ ਤੇ ਮੈਂ ਅੱਗੋਂ ਕੁਝ ਨਹੀਂ ਬੋਲੀ ਹੈਗੀ ਹੂੰ ਹਾਂ ਕੁਝ ਨਹੀਂ ਕੀਤਾ ਹੈਗਾ ਕਿ ਮੈਂ ਇਦਾਂ ਬੋਲਾਂਗੀ ਤੇ ਉਹ ਬੋਲੀ ਜਾ ਰਹੀ ਤੁਹਾਡੇ ਕੋਲ ਇਹ ਸਮਾਨ ਹੈਗਾ ਉਹ ਤੁਸੀਂ ਲੈ ਕੇ ਆਓ ਤੇ ਮਮਾ ਕਹਿੰਦੇ ਕਿ ਨਹੀਂ ਸਾਡੇ ਕੋਲ ਬਾਬਾ ਜੀ ਕੁਝ ਨਹੀਂ ਹੈਗਾ ਅਸੀਂ ਤਾਂ ਪਾਪਾ ਦਾ ਬੜਾ ਮੁਸ਼ਕਿਲ ਨਾ ਇਲਾਜ ਕਰਵਾ ਰਹੇ ਹਾਂ ਡੈਲਸਿਸ ਹੋ ਰਹੀ ਪਾਪਾ ਦੀ ਇੱਕ ਸਾਲ ਹੋ ਗਿਆ ਉਹ ਹੋ ਗਿਆ ਦਾਵਾ ਤੇ ਉਹ ਕਹਿੰਦੇ ਕਿ ਨਹੀਂ ਤੁਹਾਡੇ ਕੋਲ ਹੈਗਾ ਤੁਸੀਂ ਲੈ ਕੇ ਆਓ ਲੈ ਕੇ ਆਓ ਉਹ ਦੰਦੀਆਂ ਵੱਢੀ ਜਾ ਰਹੀ ਆਪਣੇ ਹੱਥ ਦੇ ਉੱਪਰ ਤੇ ਉਹ اچਾਨੇ ਕਿ ਦਸ ਮਮਾ ਲੈ ਮਮਾ ਲੈ ਕੇ ਆਏ ਪਹਿਲਾਂ ਥੋੜਾ ਸਾਮਾਨ ਲੈ ਕੇ ਆ ਉਹ ਕਹਿੰਦੇ ਨਹੀਂ ਤੁਹਾਡੇ ਕੋ ਹੋਰ ਹੈਗਾ ਵਾ ਅਸੀਂ ਚੱਲੇ ਆ ਤੁਸੀਂ ਆਪਣੇ ਸਾਮਾਨ ਨਹੀਂ ਲੈ ਕੇ ਆ ਰਹੇ ਘਰ ਦਾ ਆਹੀਂ ਨਹੀਂ ਤੁਹਾਨੂੰ ਠੀਕ ਕਰਕੇ ਜਾਣਾ ਤੁਹਾਨੂੰ ਇਹ ਕਿਥੇ ਲੋ ਪਾਪਾ ਠੀਕ ਹੋ ਜਾਣਗੇ ਕਿਸੇ ਵੀ ਤਰ੍ਹਾਂ ਤੇ ਮਮਾ ਫੇਰ ਸਾਮਾਨ ਲੈ ਕੇ ਆ ਗਏ ਅੰਦਰ ਉਹ ਕਹਿੰਦੇ ਕਿ ਤੁਹਾਡੇ ਕੋ ਪੈਸੇ ਵੀ ਹੈਗੇ ਤੁਹਾਡੇ ਕੋ ਇਸ ਕੱਲਾ ਸਾਮਾਨ ਨਹੀਂ ਹੈਗਾ ਤੇ ਮਮਾ ਕਹਿੰਦੇ ਕਿ ਨਹੀਂ ਬਾਬਾ ਜੀ ਸਾਡੇ ਕੋ ਕੋਈ ਪੈਸੇ ਨਹੀਂ ਹੈਗੇ ਸਾਡੇ ਕੋ ਥੋੜੇ ਬੋਤੇ ਪੈਸੇ ਉਹਦਣਾ ਤੇਹੀਂ ਡਲਸਿਸ ਕਰਾਣੀ ਪਾਪਾ ਦੀ ਉਹ ਕਹਿੰਦੇ ਕਿ ਨਹੀਂ ਤੁਹਾਡੇ ਕੋ ਜਿੰਨੇ ਵੀ ਹੈਗੇ ਤੁਸੀਂ ਲੈ ਕੇ ਆਓ ਤੇ ਮੰਮਾ ਫੇਰ ਪੈਸੇ ਵੀ ਲੈ ਕੇ ਆਏ ਆ ਥੋੜੇ ਬਹੁਤ ਪੈਸੇ ਸਾਡੇ ਕੋਲ 80000 ਰੁਪਿਆ ਪਿਆਦਾ ਸੀਗਾ ਉਹ ਵੀ ਕਢਵਾਇਆ ਸੀ ਅਸੀਂ ਬੈਂਕ ਚ ਤੇ ਉਹ ਅਸੀਂ ਲੈ ਕੇ ਆਏ ਮੰਮਾ ਲੈ ਕੇ ਆਏ ਆ ਤੇ ਉਹ ਕਹਿੰਦੇ ਕਿ ਉਹਨਾਂ ਕੋ ਇੱਕ ਨਾ ਰੁਮਾਲ ਸੀਗਾ ਤੇ ਉਹ ਜਿਹੜੇ ਨਾਲ ਤੋਂ ਆਏ ਸੀ ਉਹ ਕਹਿ ਰਹੇ ਇਹ ਰੁਮਾਲ ਹਨੂ ਦੇ ਦੋ ਕਹਿੰਦੇ ਕਿ ਨਹੀਂ ਇਹ ਅਸੀਂ ਤੁਹਾਨੂੰ ਨਹੀਂ ਦੇਣਾ ਇਹ ਇਹਨਾਂ ਨੂੰ ਹੀ ਦੇਣਾ ਵਾ ਰੁਮਾਲ ਤੇ ਉਹਨਾਂ ਕੋਲ ਨਾ ਕਾਫੀ ਸਾਰਾ ਕਾਗਜ਼ ਸੀਗੇ ਤੇ ਇੱਕ ਪੋਲੀਥਿਨ ਹੀ ਗਾਟੇ ਕੋ ਉਹ ਕਹਿੰਦੇ ਕਿ ਜਿਹੜਾ ਤੁਹਾਡਾ ਸੋਨਾ ਵਗੈਰਾ ਵਾ ਇਹ ਤੁਸੀਂ ਡੱਬੀਆਂ ਚ ਨਹੀਂ ਤੁਹਾਡੇ ਤੇ ਡੱਬੀਆਂ ਇਦਾਂ ਵੱਧ ਜਾਣਗੀਆਂ ਤੁਸੀਂ ਸੋਨਾ ਵਗੈਰਾ ਕੱਢ ਕੇ ਇਲਫਾਫੇ ਦੇ ਉੱਤੇ ਰੱਖੋ ਉਹਨਾਂ ਨੇ ਸੋਨਾ ਆਪੇ ਹੀ ਕੱਢ ਕੇ ਉਹਨਾਂ ਨੇ ਉਹ ਸੋਨਾ ਇਲਫਾਫੇ ਦੇ ਉੱਪਰ ਰੱਖਿਆ ਵਾ ਪੈਸੇ ਵਗੈਰਾ ਰੱਖੇ ਦੇ ਉੱਪਰ ਉਹਨਾਂ ਨੇ ਇਲਫਾਫੇ ਦੇ ਉੱਪਰ ਤੇ ਉਹਨਾਂ ਨੇ ਉਹ ਸਾਰਾ ਗੁੱਛੂ-ਮੁੱਛੂ ਕਰਕੇ ਜਿਹੜਾ ਉਹ ਕਾਗਜ਼ ਦੇ ਵਿੱਚ ਲਿਬੇਟਾ ਨਾਲੇ ਕੱਪੜੇ ਦੇ ਵਿੱਚ ਲਿਬੇਟ ਦਿੱਤਾ ਜਵਾ ਤੇ ਉਹ ਕਹਿੰਦੇ ਕਿ ਅਸੀਂ ਮਤਲਬ ਕਿ ਇਹਨੂੰ ਤੁਹਾਨੂੰ ਦੂਨਾ ਕਰਕੇ ਦੇਵਾਂਗੇ ਮੰਮਾ ਨੂੰ ਕਹਿ ਰਿਹਾ ਕਿ ਤੁਸੀਂ ਜਾ ਕੇ ਪਾਣੀ ਦਾ ਗਲਾਸ ਭਰੋ ਕੁਝ ਵੀ ਲੋ ਤੇ ਪਾਪਾ ਦੇ ਪਾਪਾ ਦੇ ਸਿਰ ਦੇ ਉੱਤੇ ਸੱਤ ਵਾਰੀ ਵਾਰ ਕੇ ਨਾ ਤੇ ਉਹ ਛਿੱਟੇ ਮਾਰੋ ਤੇ ਮੰਮਾ ਤੇ ਪਾਣੀ ਦਾ ਗਲਾਸ ਲੈ ਕੇ ਚੱਲ ਗਏ ਪਾਪਾ ਤੇ ਪਿੱਛੇ ਉਹ ਪਾਪਾ ਨੇ ਹੋਏ ਭੇਜੀ ਜਾਂ ਜ਼ਬਰਦਸਤੀ ਕਿ ਤੁਸੀਂ ਵੀ ਜਾਓ ਤੁਸੀਂ ਵੀ ਜਾਓ ਮਗਰੇ ਪਾਪਾ ਤੇ ਜਾਣਾ ਨਹੀਂ ਸੀ ਚਾਹ ਰਹੇ ਤੇ ਫਿਰ ਪਾਪਾ ਨੂੰ ਉਹਨਾਂ ਨੇ ਜ਼ਬਰਦਸਤੀ ਭੇਜਤਾ ਮੰਮਾ ਦੇ ਕੋਲ ਤੇ ਹਲੇ ਇੱਥੇ ਫ੍ਰਿਜ ਲਾ ਕੇ ਸਾਡੇ ਖੜੇ ਦੇ ਸੀਗੇ ਤੇ ਉਹ ਜਿਹੜੇ ਦੋ ਜਾਨੇ ਸੀ ਨਾ ਦੋ ਮੀਆਂ ਬੀਵੀ ਉੱਚਪਾਈ ਉੱਠ ਕੇ ਮਮਾ ਪਾਪਾ ਕੋਲ ਚਲ ਗਿਆ ਉਹਨਾਂ ਨੂੰ ਗੱਲਾਂ ਚ ਉਲਝਾ ਦਿੱਤਾ ਉਹਨਾਂ ਦੀ ਜਿਹੜੀ ਘਰ ਵਾਲੀ ਸੀ ਉਹ ਉਸੇ ਟਾਈਮ ਨਿਕਲ ਗਈ ਬਾਹਰ ਨੂੰ ਠੀਕ ਹੈ ਤੇ ਸੋਨਾ ਤੇ ਮੇਰੇ ਲਾਗੇ ਪਿਆ ਸੀਗਾ ਜਿਹੜਾ ਹਾਡਾ ਸੀਗਾ ਤੇ ਉਹਨਾਂ ਨੇ ਨਾ ਜਿਹੜਾ ਉਹ ਜਿਹੜਾ ਭਾਈ ਸੀਗਾ ਉਹ ਵੀ ਉਸੇ ਟਾਈਮ ਫਿਰ ਫਟਾਫਟ ਨਿਕਲ ਗਿਆ ਗੁੱਡੀ ਦੇ ਮਗਰੇ ਤੇ ਜਿਹੜਾ ਉਹ ਸੋਨਾ ਸੀਗਾ ਉਹ ਬਾਬੇ ਨੇ ਆਪਣੇ ਇੱਕ ਸ਼ਾਲ ਰੱਖਿਆ ਸੀਗਾ ਆਪਣੇ ਕੋ ਉਹਨੇ ਉਹਦੇ ਵਿੱਚੋਂ ਦੀ ਨੰਗਾ ਕੇ ਨਾ ਪੋਟਲੀ ਚੀ ਤੇ ਉਹਨੇ ਨਾ ਛੋਟਾ ਸਾਡੀ ਪੋਟਲੀ ਕਿੰਨੀ ਵੱਡੀ ਸੀ ਸੋਨੇ ਵਾਲੀ ਉਹਨੇ ਨਾ ਛੋਟੀ ਜੀ ਮੈਨੂੰ ਫੜਾਤੀ ਤੇ ਮੇਰੇ ਦਿਮਾਗ 'ਚ ਇਹ ਗੱਲ ਆਈ ਕਿ ਸਾਡੀ ਪੋਟਲੀ ਕਿੰਨੀ ਵੱਡੀ ਸੀ ਅਗਰ ਇਹਨਾਂ ਨੇ ਕਿਹਾ ਕਿ ਸਾਡਾ ਸੋਨਾ ਡਬਲ ਹੋਏਗਾ ਇਹ ਤੇ ਸਭੋ ਵੱਡੀ ਹੋਣੀ ਚਾਹੀਦੀ ਸੀ ਤੇ ਉਹਨਾਂ ਨੇ ਨਾ ਮੈਨੂੰ ਜ਼ੋਰ ਦਿੱਤਾ ਉਹ ਕਹਿੰਦੇ ਕਿ ਜਾਓ ਤੁਸੀਂ ਹੁਣ ਇਹਨੂੰ ਬਾਬੇ ਦੀ ਫੋਟੋ ਅੱਗੇ ਰੱਖ ਕੇ ਆਓ ਜਾਓ ਇਹ ਕਰੋ ਉਹ ਮੈਂ ਜਾਣ ਹੀ ਸੀ ਰਹੀ ਫਿਲਹਾਲ ਉਹਨਾਂ ਨੇ ਮੈਨੂੰ ਜ਼ੋਰ ਦੀ ਧੱਕਾ ਮਾਰ ਕੇ ਪਿਛਲੇ ਵਾਲੇ ਰੂਮ 'ਚ ਭੇਜਤਾ ਮੈਂ ਕਿ ਮਮਾ ਕੁਛ ਨਹੀਂ ਚਾਹੇਗਾ ਉਸੇ ਟਾਈਮ ਮੈਂ ਮਮਾ ਨੂੰ ਰੋਲਾ ਰੂਲਾ ਪਾਇਆ ਕਿ ਮਮਾ ਕੁਛ ਨਹੀਂ ਚਾਹੇਗਾ ਹਲੇ ਅਸੀਂ ਬਾਹਰ ਆਏ ਹੋ ਪਤਾ ਨਹੀਂ ਲੱਗਾ ਕਿੱਥੇ ਚਲੀ ਗਏ ਸਾਰੇ ਸੀਸੀਟੀਵੀ ਕੈਮਰਾਸ ਵਗੈਰਾ ਵੀ ਚੈੱਕ ਕੀਤੇ ਨੇ ਪੁਲਿਸ ਨੇ ਤੇ ਮੇਰੇ ਕੋ ਇਹ ਮੈਂ ਇਹੀ ਉਮੀਦ ਕਰਾਂਗੀ ਕਿ ਜਿਹੜੇ ਐਸਐਸਪੀ ਸਾਹਿਬ ਨਿਊ ਆਏ ਦੇ ਗੁਰਦਾਸਪੁਰ ਵਿੱਚ ਉਹ ਸਾਡੇ ਜਲਦੀ ਤੋਂ ਜਲਦੀ ਮਦਦ ਪਹੁੰਚਣਗੇ ਕਿ ਇਹ ਜੋ ਸਾਡੇ ਨਾਲ ਹੋਇਆ ਵਾ ਅੱਜ ਉਹ ਕੱਲ ਨੂੰ ਕਿਸੇ ਹੋਰ ਨਾਲ ਨਾ ਹੋਏ ਅਸੀਂ ਬਹੁਤ ਮੁਸ਼ਕਿਲ ਨਾਲ ਕੱese ਜੋੜੇ ਦੇ ਸੀਗੇ ਉਜੋ ਜੋ ਮੇਰੇ ਪਾਪਾ ਦੇ ਬਹੁਤ ਮੁਸ਼ਕਿਲ ਨਾਲ ਇਲਾਜ ਕਰ ਰਿਹਾ ਹਰ ਦੇ ਜਲਦੀ ਤੋਂ ਜਲਦੀ ਉਹ ਪੈਸੇ ਮਿਲ ਜਾ ਤੋ ਫੜੇ ਜਾਣ। ਦਾ ਨਾਂ ਕੀ ਆ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੁਹਾਡੇ ਨਾਲ ਇਹ ਕੀ ਆ ਅਜ ਠੱਗੀ ਦੀ ਘਟਨਾ ਹੋਈ ਆ। ਹਰਤੇਰ ਸਿੰਘ ਮੇਰਾ ਨਾਮ ਆ। ਫਤਿਹਨਗਰ ਰੋਡ ਤੇ ਧਾਰੀਆਲ। ਇਹ ਲੋਹ ਸਨਿਆਰ ਤੇ ਲੋਹ ਸਾਲ। ਤੇ ਇਦਾਂ ਤੇ ਇਦੋਂ ਇੱਕ ਬਾਬਾ ਆਇਆ ਪਹਿਲਾਂ ਉਹ ਕੜੇ ਪਾਏ ਹੁੰਦੇ ਦੋ। ਕਾਲਾ ਇੱਕ ਪੀੜ ਆ ਜਾ। ਹਰੇ ਆ ਜਾ। ਉਹ ਪੁੱਠੀ ਜੀ ਪੱਗ ਜੀ ਬਰਦੇਸ਼ ਚਿੱਟੀ ਜੀ ਉਹਨੇ ਤੇ ਤੁਹਾਨੂੰ ਇੱਕ ਕਪੜੇ ਪਾਏ ਜਿੱਦਾ ਜੋ ਵੀ ਨਹੀਂ ਪਾਉਂਦੇ ਹੁੰਦੇ ਜੀ ਉਹਨੇ ਉਹੋ ਜੇ ਪਾਏ ਪਹਿਲਾਂ ਇਹਨੂੰ ਮੇਰੇ ਘਰ ਦੇ ਨਾਲ ਪੁੱਛਿਆ ਹੁੰਦੇ ਤੇ ਆਂਦਾ ਵੀ ਮੰਦਿਰ ਕਿਹੜਾ ਵਾ ਤੇ ਇਹ ਕਹਿੰਦੇ ਵੀ ਪੋਲੋ ਪਾਰ ਮੰਦਿਰ ਆ ਤੇ ਇੱਕ ਉਹ ਦੂਜੇ ਜਿਹੜੇ ਕਲੀਨ ਸ਼ੇਫ ਵਾਲੇ ਆਏ ਉਹ ਸਾਡੇ ਮੇਰੇ ਲੱਗੇ ਆ ਕੇ ਬਹਿ ਗਏ ਆ ਤੇ ਉਹ ਆਂਦੇ ਵੀ ਸਾਨੂੰ ਬੜਾ ਕੁਛ ਨਹੀਂ ਦਿੱਤਾ ਮੁੰਦਰੀਆਂ ਦਿੱਤੀਆਂ ਪੈਸਾ ਠੇਲਾ ਦਿੱਤਾ ਮੇਰੀ ਮਾਤਾ ਦੀਆਂ ਅੱਖਾਂ ਠੀਕ ਹੋ ਗਈਆਂ ਹਾਂ ਇਹਨਾਂ ਮੈਨੂੰ ਗੱਲਾਂ ਮਰਦਾਂ ਚ ਲਾ ਕੇ ਉਦੋਂ ਉਹ ਬਾਬਾ ਫੇਰ ਆ ਗਿਆ ਅੱਗੇ ਲੰਘ ਗਿਆ ਜਿਹੜਾ ਉਹ ਫੇਰ ਪਿੱਛੇ ਆ ਗਿਆ ਤੇ ਫੇਰ ਮੈਨੂੰ ਨਾ ਮੈਂ ਬਿਮਾਰ ਹੀ ਤੇ ਉਹਨੇ ਮੈਨੂੰ ਹੱਥ ਫੜਿਆ ਤੇ ਅੰਦਰ ਲੈ ਅੰਦਰ ਲੈ ਅੰਦਰ ਲੈ ਤੇ ਇਹਨੂੰ ਫੇਰ ਸਾਡੇ ਤੋਂ ਉਹਨੇ ਕਿਸ ਪਿੱਛਾ ਜਾਂ ਕਿਤਾ ਕੀ ਕੀਤਾ ਹਾਨੂੰ ਨਹੀਂ ਪਤਾ ਉਹਨੇ ਕੋਈ ਕਾਸੀ ਕਾਲੀ ਛੜਿਆ ਬੁੱਧੂ ਹੀ ਬਣਾੜਿਆ ਉਹਨੇ ਇਹ ਮੇਰੇ ਘਰਦਿਆਂ ਨੂੰ ਕਹਿੰਦਾ ਵੀ ਤੇਰੇ ਕੋਲ ਕੀ ਕੀ ਸਮਾਨ ਆ ਸਮਾਨ ਆਂਦੇ ਉਹ ਆ ਜੇ ਆਹ ਮੇਰੇ ਕੋਲ ਸੋਨਾ ਵਾ ਮੁੰਦਰੀਆਂ ਵਾ ਪਹਿਲਾਂ ਇਹਨੇ ਦੱਸਿਆ ਨਹੀਂ ਫੇਰ ਉਹ ਨਾ ਆਪਣੇ ਹੱਥਾਂ ਦੇ ਦੰਦੀਆਂ ਵੱਢੀ ਗਿਆ ਵੱਢੀ ਗਿਆ ਵੱਢੀ ਜਿੱਦਾਂ ਬੰਦਾ ਕਰੋਚ ਨਹੀਂ ਆਂਦਾ ਵੀ ਮੈਂ ਚਲ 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 ਲਿਆ ਉਹ ਵੀ ਲਿਆ ਉਹ ਵੀ ਲਿਆ ਇਹਨੇ ਕੱਟ ਕੇ ਫੜਾਤਾ ਸਾਰਾ ਇਹ ਇੱਕ ਕੜਾ ਸੀ ਇੱਕ ਮੁੰਦਰੀ ਸੀ ਚਾਰ ਮੁੰਦਰੀਆਂ ਤੇ ਚਾਰ ਮੁੰਦਰੀਆਂ ਵੀ ਕੀ ਕਹਿ ਕੇ ਠੱਗਾ ਨੇ ਤੁਹਾਡੇ ਕੋਲ ਇਹ ਸਾਰਾ ਸਮਾਨ ਘਟਾਇਆ ਕੀ ਤੁਸੀਂ ਕੋਈ ਅਹੇ ਤੁਹਾਨੂੰ ਦੂਣਾ ਕਰ ਦਾਂਗੇ ਅੱਛਾ ਦੂਣਾ ਕਰ ਦਾਂਗੇ ਹਾਂ ਤੇ ਦੂਣਾ ਕਰ ਦਾਂਗੇ ਕੀ ਕਿਸ ਮਾਦ ਦਿੱਤਾ ਤੁਸੀਂ ਫਿਰ ਦਦਿਓ ਇਹ ਵੀ ਇੱਕ ਕੜਾ ਸੀ ਇੱਕ ਮੰਦਰੀ ਸੀ ਇੱਕ ਮੰਦਰੀ ਨਹੀਂ ਚਾਰ ਮੰਦਰੀਆਂ ਚਾਰ ਮੰਦਰੀਆਂ ਤੇ ਇੱਕ ਚੈਨੀ ਤੇ ਇੱਕ ਕੈਂਠਾ ਜਿਹੜਾ ਹੁੰਦਾ ਜੀ ਠੀਕ ਹੈ ਤੇ 80000 ਰੁਪਿਆ 80000 ਰੁਪਿਆ ਕੈਸ਼ ਜੀ ਹਾਂਜੀ ਅਚਾ ਇਹਨਾਂ ਨੇ ਤੁਹਾਨੂੰ ਆ ਕੇ ਠੱਗਾ ਲਈ ਝਾਂਸਾ ਦਿੱਤਾ ਕੀ ਤੁਹਾਡੇ ਪੈਸੇ ਜਿਹੜੇ ਆ ਉਹ ਡਬਲ ਕਰ ਦੇਣਗੇ ਹਾਂ ਜੇ ਇਹ ਵੀ ਨਾ ਦਿੰਦੇ ਹੋਰ ਸਦਾ ਸਾਨੂੰ ਮਾਫ਼ ਜਿੰਦੇ ਯਾਹ ਹੱਡੀ ਕੁੜੀ ਨੂੰ ਕੋਸ਼ ਕਰ ਜੰਦੇ ਕਿੰਨੇ ਜਣੇ ਅਸੀਂ ਘਰ ਵਿੱਚ ਤੁਸੀਂ ਹਾਂਜੀ ਕਿੰਨੇ ਜਣੇ ਤੁਸੀਂ ਘਰ ਵਿੱਚ ਧੋਲ ਦਿੰਦੇ ਤੇ ਵਾਰਦਾਤ ਹੋਈ ਤਾਂ ਲੱਗਾ ਤਿੰਨੇ ਹੀ ਅਸੀਂ ਇਹ ਕੋਈ ਦਾ ਸਮਾਂ ਸੀ ਇਹ ਕੋਈ 12:30 ਦਾ ਟਾਈਮ ਸੀ ਕੀ ਪੁਲਿਸ ਨੂੰ ਸ਼ਿਕਾਇਤ ਕੀਤੀ ਤੁਸੀਂ ਹਾਂਜੀ ਸ਼ਿਕਾਇਤ ਕੀਤੀ ਪੁਲਿਸ ਵਾਲੇ ਆਏ ਵੀ ਆ ਉਹਨਾਂ ਨੂੰ ਕੁਵਰੀ ਕੀਤੀ ਆ ਤੇ ਆਂਦੇ ਵੀ ਅਸੀਂ ਛੇਤੀ ਤੁਸੀਂ ਛੇਤੀ ਅਸੀਂ ਵੀ ਲੱਭਣ ਦੀ ਕੋਸ਼ਿਸ਼ ਕਰਾਂਗੇ ਹਾਂਜੀ ਹੋਰ ਕੀ ਕੁਝ ਠੱਗਾ ਨੇ ਤੁਹਾਨੂੰ ਕਿਹਾ ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗਾ ਕਿ ਇਹ ਦੋਨੇ ਕਰਨ ਦੇ ਨਾਮ ਤੇ ਕਿਹਦੇ ਸਮਾਨ ਹੀ ਤੁਹਾਡਾ ਜਾਂ ਪੈਸਾ ਲੁੱਟ ਕੇ ਲੈ ਕੇ ਨਾ ਚਲੇ ਜਾਣ ਨਹੀਂ ਬਸ ਇਹੋ ਹੀ ਮੈਂ ਇਹੋ ਜਿਹਾ ਕਹਿੰਦਾ ਰਿਹਾ ਬਈ ਸਾਨੂੰ ਤੰਦਰੁਸਤੀ ਚਾਹੀਦੀ ਆ ਹਾਂ ਉਹ ਸਾਨੂੰ ਪੈ ਹਟੇ ਲਾਣੀ ਚਾਹੀਦਾ ਉਹਨੇ ਨਾ ਕੂਕਾ ਮਾਰਦਾ ਜੀ